ਅੱਜ ਸਾਡੀ ਟੀਮ ਪਹੁੰਚੀ ਹੈ ਜੀ ਬਟਾਲਾ ਦੇ ਨਜ਼ਦੀਕ ਪਿੰਡ ਖਤੀਬ ਵਿਖੇ, ਜਿੱਥੇ ਐਕਸਾਈਜ਼ ਵਿਭਾਗ ਵੱਲੋਂ ਇੱਥੇ ਰੇਡ ਕੀਤੀ ਗਈ ਹੈ, ਜਿੱਥੇ ਮੌਕੇ ਤੇ ਸਿਵਲ ਲਾਈਨ ਜਿਹੜੀ ਹੈਗੀ ਆ ਪੁਲਿਸ ਪਾਰਟੀ, ਉਹ ਵੀ ਇੱਥੇ ਮੌਕੇ ਤੇ ਪਹੁੰਚੀ ਹੈ, ਜਿੱਥੇ ਉਹਨਾਂ ਨੇ ਪਿੰਡ ਖਤੀਬ ਤੋਂ ਜਿਹੜੀ ਹੈ ਕਿ 60 ਕਿਲੋ ਜਿਹੜੀ ਆ ਉਹ ਲਾਹਣ ਬਰਾਮਦ ਕੀਤੀ ਹੈ ਔਰ 30 ਕਿਲੋ ਦੇ ਕਰੀਬ ਅਲਕੋਹਲ ਬਰਾਮਦ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਇਹ ਜਿਹੜੀ ਹੈ ਅਲਕੋਹਲ ਔਰ ਸ਼ਰਾਬ ਜਿਹੜੀ ਜ਼ਹਿਰੀਲੀ ਦੱਸੀ ਗਈ ਹੈ, ਜਿਹਦੇ ਨਾਲ ਪਿੱਛੇ ਜੇ ਪੰਜਾਬ ਦੇ ਵਿੱਚ ਕਈ ਮੌਤਾਂ ਵੀ ਹੋਈਆਂ ਨੇ। ਇਸ ਮੌਕੇ ਤੇ ਉਹਨਾਂ ਨੇ ਇਹ ਕਿਹਾ ਹੈ ਕਿ ਫਿਲਹਾਲ ਅਜੇ ਸ਼ੱਕ ਦੇ ਆਧਾਰ ਤੇ ਇਹ ਮਾਮਲਾ ਜਿਹੜਾ ਆ ਤਫਤੀਸ਼ ਕਰ ਰਹੇ ਆ। ਜਿੱਦਾਂ ਹੀ ਤਫਤੀਸ਼ ਦੇ ਵਿੱਚ ਜੋ ਵੀ ਜਿਸ ਦਾ ਵੀ ਨਾਮਜ਼ਦ ਹੋਏਗਾ, ਉਹਨੂੰ ਵਿੱਚ ਨਾਮਜ਼ਦ ਕੀਤਾ ਜਾਏਗਾ। ਤੇ ਇਹ ਜ਼ਿਕਰਯੋਗ ਹੈ ਕਿ ਜਿਹੜੀ ਲਾਹਣ ਜਿਹੜੀ ਆ, ਇਹ ਇੱਕ ਸਕੂਲ ਆ ਜਿਸ ਦੀ ਛੱਤ ਦੇ ਉੱਪਰੋਂ ਇਹ ਜਿਹੜੀ ਆ ਲਾਹਣ ਬਰਾਮਦ ਹੋਈ ਆ ਔਰ ਨਾਲ ਹੀ ਬਿਲਕੁਲ ਗੁਰਦੁਆਰਾ ਸਾਹਿਬ ਆ ਜਿਹੜਾ ਕਿ ਉਹਦੇ ਨਾਲ ਇਹ ਜਿੰਨੇ ਵੀ ਰੱਖੀ ਹੋਈ ਸੀਗੀ, ਉੱਥੋਂ ਬਰਾਮਦ ਕੀਤੀ ਗਈ ਹੈ ਜਿਹੜੀ ਲਾਹਣ ਆ। ਤੇ ਜਿਹੜੀ ਅਲਕੋਹਲ ਆ, ਉਹ ਖਾਲੀ ਪਲਾਟ ਆ ਜਿਹਦੇ ਵਿੱਚ ਭੰਗ ਦੀ ਬੂਟੀ ਉੱਗੀ ਹੋਈ ਆ, ਉਹਦੇ ਵਿੱਚੋਂ ਕੈਨ ਜਿਹੜਾ ਆ ਉਹ ਅਲਕੋਹਲ ਦਾ ਬਰਾਮਦ ਕੀਤਾ ਗਿਆ।
ਕੀ ਨਾਮ ਜੇ, ਖਤੀਬ ਪਿੰਡ 'ਚ ਪਹੁੰਚੇ ਹੋ, ਕੀ ਮਾਮਲਾ?
ਮੇਰਾ ਨਾਮ ਵਿਜੇ ਕੁਮਾਰ ਹੈ, ਐਕਸਾਈਜ਼ ਇੰਸਪੈਕਟਰ ਫਤਿਹਗੜ੍ਹ ਚੂੜੀਆਂ ਸਰਕਲ। ਅੱਜ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਖਤੀਬ ਦੇ ਵਿੱਚ ਨਜਾਇਜ਼ ਅਲਕੋਹਲ ਮਿਲੀ ਹੈ ਤੇ ਲਾਹਣ ਮਿਲੀ ਹੈ, ਠੀਕ ਹੈ, ਜਿਹਦੇ ਅਸੀਂ ਜਾ ਕੇ ਮਤਲਬ ਰਿਕਵਰੀ ਕੀਤੀ ਹੈ ਲਾਹਣ ਦੀ। ਜਿਹੜੀ ਸਰਕਾਰੀ ਪ੍ਰਾਇਮਰੀ ਸਕੂਲ ਦੀ ਛੱਤ ਤੋਂ ਵੀ ਸਾਨੂੰ 60 ਲੀਟਰ ਦੇ ਕਰੀਬ ਲਾਹਣ ਬਰਾਮਦ ਹੋਈ ਹੈ ਤੇ ਇੱਕ ਪਿੰਡ ਖਤੀਬ ਦੇ ਇੱਕ ਖਾਲੀ ਪਲਾਟ ਦੇ ਵਿੱਚ, ਜਿੱਥੇ ਭੰਗ ਵਗੈਰਾ ਦੀ ਝਾੜੀ ਜੜੀ ਬੂਟੀਆਂ ਸੀ ਉੱਗੀਆਂ ਸੀਗੀਆਂ, ਉੱਥੇ 20 ਕੁ ਲੀਟਰ, 25 ਲੀਟਰ ਦਾ ਸਾਨੂੰ ਜਿਹੜਾ ਪਲਾਸਟਿਕ ਦਾ can ਪ੍ਰਾਪਤ ਹੋਇਆ, ਜਿਹਦੇ 'ਚ ਅਲਕੋਹਲ ਪਾਈ ਗਈ ਹੈ। ਦੇਖੋ, ਅਲਕੋਹਲ ਵੀ ਇੱਕ ਤਰ੍ਹਾਂ ਦੀ ਸ਼ਰਾਬ ਦਾ ਜਿਹੜਾ ਸਟਾਰਟਿੰਗ ਜਿਹੜਾ ਮਟੀਰੀਅਲ ਹੁੰਦਾ ਹੈ, ਸਪਿਰਿਟ ਹੁੰਦੀ ਹੈ, ਉਹ ਹੁੰਦੀ ਹੈ, ਲੇਕਿਨ ਇਹਨੂੰ ਡਿਲੂਟ ਕਰਕੇ ਸ਼ਰਾਬ ਬਣਾਈ ਜਾਂਦੀ ਹੈ। ਲੇਕਿਨ ਅਗਰ ਇਸ ਨੂੰ ਡਾਇਰੈਕਟਲੀ ਅਸੀਂ ਕੰਜ਼ਿਊਮ ਕਰਦੇ ਹਾਂ ਤੇ ਫਿਰ ਮੌਤ ਹੋ ਵੀ ਸਕਦੀ ਹੈ, ਕਿਉਂਕਿ ਇਹਦੀ ਕੋਈ ਡਿਗਰੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ। ਜਿਹੜੇ ਤੁਹਾਡੇ ਨਜਾਇਜ਼ ਬੰਦੇ ਆ ਪਿੰਡ ਦੇ, ਜਿਹੜੇ ਨਜਾਇਜ਼ ਸ਼ਰਾਬ ਵੇਚਦੇ ਆ, ਇਹ ਉਹਨਾਂ ਵੱਲੋਂ ਰੱਖੀ ਗਈ ਹੋਈ ਹੈ ਜੀ। ਇਹਦੇ ਨਾਲ ਸ਼ਰਾਬ ਜਿਹੜੀ ਹੈ ਪਾਣੀ ਨਾਲ ਮਿਕਸ ਕਰਕੇ ਬਣਦੀ ਹੈ ਜੀ, ਕੋਈ ਭੱਠੀ ਵਗੈਰਾ ਨਹੀਂ ਲਗਾਉਣੀ ਪੈਂਦੀ ਹੈ।
ਪਤਾ ਲੱਗਾ ਕਿੰਨਾ ਦੀ ਹੈ?
ਨਹੀਂ, ਉਹ ਆਪਣੇ ਅਸੀਂ ਜਿਹੜਾ ਥਾਣਾ ਸਿਵਲ ਲਾਈਨ ਵਾਲੇ ਇਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ, ਉਹ ਅੰਡਰ ਵੈਰੀਫਿਕੇਸ਼ਨ ਹੈ, ਉਹ ਕਰਨਗੇ ਜੀ। ਰੈਗੂਲਰ ਜਿਹੜੀ ਰੇਡ ਚੱਲਦੀ ਰਹਿੰਦੀ ਹੈ, ਇਹੋ ਜਿਹੀਆਂ ਜਿਹੜੀ ਪ੍ਰਾਪਤੀਆਂ ਹੁੰਦੀਆਂ ਰਹਿੰਦੀਆਂ ਇੱਥੇ। ਵੈਸੇ ਐਡੀ ਵੱਡੀ ਬਰਾਮਦਗੀ ਤਾਂ ਨਹੀਂ ਹੋਈ ਹੈ ਪਹਿਲੇ ਇਸ ਤਰ੍ਹਾਂ, ਲੇਕਿਨ ਛੋਟੀ ਮੋਟੀ ਜਿਹੜੀ ਸ਼ਰਾਬ ਜਿਹੜੀ ਫੜੀ ਜਾਂਦੀ ਹੈ ਪਹਿਲੇ। ਦੇਖੋ, ਜਿਹੜੇ ਗਲਤ ਬੰਦੇ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ, ਜਿਹੜੇ ਕਰਨ ਵਾਲੇ ਆ ਉਹਨਾਂ ਨੂੰ ਪ੍ਰੋਬਲਮ ਹੋਏਗੀ, ਕਿਉਂਕਿ ਉਹਨਾਂ ਨੂੰ ਇਹ ਹੈ ਵੀ ਅਸੀਂ ਕੰਮ ਕਰਦੇ ਰਹੀਏ ਤੇ ਨਜਾਇਜ਼ ਜਿਹੜਾ ਸ਼ਰਾਬ ਵੇਚ ਕੇ ਜਿਹੜੇ ਬੰਦਿਆਂ ਨੂੰ ਗਲਤ ਤਰੀਕੇ ਨਾਲ ਜਿਹੜਾ ਸ਼ਰਾਬ ਵੇਚ ਵੇਚ ਕੇ ਜਿਹੜਾ ਆਪਣਾ ਕਮਾਈ ਕਰ ਸਕਦੇ।
ਇਨਫੋਰਮੇਸ਼ਨ ਮਿਲੀ ਹੈ ਐਕਸਾਈਜ਼ ਇੰਸਪੈਕਟਰ ਸਾਹਿਬ ਵੱਲੋਂ ਕਿ ਇੱਥੇ ਹੀ ਰੇਡ ਕਰ ਰਹੇ ਆ ਤੇ ਆਓ ਨਾਲ। ਅਸੀਂ ਆਏ ਆ ਖਤੀਬ ਪਿੰਡ 'ਚ, ਵੇਖਿਆ ਵਾ ਇੱਕ ਸਕੂਲ ਦੀ ਛੱਤ ਉੱਪਰ 60 ਲੀਟਰ ਲਾਹਣ ਦਾ can ਪਿਆ ਹੋਇਆ ਵਾ। ਇਹ ਇੱਕ ਪਲਾਟ ਹੈ ਇੱਥੇ ਖਾਲੀ ਜਗ੍ਹਾ ਖਤੀਬ ਪਿੰਡ 'ਚ।
ਭੰਗ ਦੇ ਵਿੱਚ ਜੜੀ ਬੂਟੀ ਅੱਜ ਪਈ ਹੋਇਆ ਇੱਕ can ਆ, ਜਿਹਦੇ ਵਿੱਚ 30 ਕੇਜੀ ਦੇ ਕਰੀਬ ਅਲਕੋਹਲ ਹੈ, ਜਿੱਥੇ ਕਾਰਵਾਈ ਕੀਤੀ ਜਾ ਰਹੀ ਹੈ ਬੰਦਿਆਂ ਦਾ ਬੰਦਾ ਟ੍ਰੇਸ ਕਰਕੇ। ਹਾਂਜੀ, ਸ਼ੱਕ ਦੇ ਆਧਾਰ 'ਤੇ ਕਰ ਰਹੀ ਹੈ ਇਹ ਕਾਰਵਾਈ, ਫਿਰ ਵੀ ਤਫਤੀਸ਼ ਕਰਕੇ ਇਹਨਾਂ ਨੂੰ ਨਾਮਜ਼ਦ ਕੀਤਾ ਜਾਏਗਾ ਬੰਦਿਆਂ ਨੂੰ। ਹਾਂਜੀ, ਇਹ ਜਿਹੜੀ ਇਹ ਅਲਕੋਹਲ ਹੈ, ਇਹਨਾਂ ਬੰਦੇ ਜ਼ਿਆਦਾ ਡੋਜ਼ ਪੀ ਕੇ ਮਰ ਵੀ ਸਕਦੇ ਆ ਜੀ। ਹਾਂਜੀ, ਜ਼ਹਿਰੀਲੀ ਹੁੰਦੀ ਹੈ ਜੀ। ਹਾਂਜੀ, ਬੈਨ ਹੈ ਜੀ ਇੱਥੇ ਆਪਣੇ ਜਿਹੜੀ ਸ਼ਰਾਬ ਬਣਾ ਕੇ ਵੇਚਣ ਨਾਲ ਬੈਨ ਹੈ ਜੀ।
ਮੇਰਾ ਪਿੰਡ ਖਤੀਬ ਆ, ਮੇਰਾ ਨਾਮ ਬਿਕਰਮਜੀਤ ਸਿੰਘ ਬਿੱਕਾ ਹੈ ਤੇ ਅੱਜ ਐਕਸਾਈਜ਼ ਵਾਲਿਆਂ ਨੇ ਤੇ ਪੁਲਿਸ ਵਾਲੀ ਪਾਰਟੀ ਨੇ ਰਲ ਕੇ ਇੱਥੇ ਸ਼ਰਾਬ ਦੇ ਉੱਤੇ ਰੇਡ ਕੀਤੀ ਆ, ਜਿਹਦੇ ਵਿੱਚ ਇੱਕ 40-50 ਲੀਟਰ ਜਾਂ 30 ਲੀਟਰ ਮੈਂ ਵੇਖਿਆ ਨਹੀਂ, ਇੱਕ can ਨਕੋਲ ਦਾ ਫੜਿਆ ਗਿਆ ਹੈ ਤੇ ਕੁਝ ਸਰਕਾਰੀ ਸਕੂਲ ਦੀ ਛੱਤ ਦੇ ਉੱਤੋਂ ਲਾਹਣ ਦੇ ਡੱਬੇ, ਜਿਹਨੂੰ ਗੁੜ ਦੀ ਲਾਹਣ ਆਂਦੇ, ਉਹਦੇ ਡੱਬੇ ਫੜੇ ਗਏ ਨੇ। ਤੇ ਆਪਾਂ ਤੇ ਅੱਜ ਤੱਕ ਨਾ ਅਸੀਂ ਨਾ ਸਾਡੇ ਪਿੰਡ ਵਾਲਿਆਂ ਨੇ ਜੇ ਕੋਈ ਵੀ ਗਲਤ ਕੰਮ ਕਰਦਾ ਏ ਤੇ ਕੋਈ ਕਿਸੇ ਦੇ ਕਈ ਕਿਸੇ ਦੇ ਮਗਰ ਨਹੀਂ ਗਿਆ, ਕਦੀ ਕਿਸੇ ਨੇ ਕਿਸੇ ਦੀ ਮਦਦ ਨਹੀਂ ਕੀਤੀ। ਤਾਂ ਅਸੀਂ ਤੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਨੇ ਆ ਕਿ ਜਿਹੜੇ ਜਿਹੜੇ ਬੰਦੇ ਦਾ ਇਹ ਚੀਜ਼ਾਂ ਹੈਗੀਆਂ ਨੇ, ਉਹ ਤੇ ਕੇਸ ਪਾਇਆ ਜਾਏ ਤੇ ਨਜਾਇਜ਼ ਕਿਸੇ ਨਾਲ ਕੀਤੀ ਨਾ ਜਾਏ।
ਪਿੱਛੇ ਜੀ ਪੰਜਾਬ 'ਚ ਕਾਫੀ ਮੌਤਾਂ ਹੋਈਆਂ ਇਸੇ ਸ਼ਰਾਬ ਦੇ ਕਾਰਨ, ਜ਼ਹਿਰੀਲੀ ਸ਼ਰਾਬ ਕਰਕੇ।
ਬਿਲਕੁਲ ਜੀ, ਬਿਲਕੁਲ।
ਤੇ ਕੀ ਕਹਿਣਾ ਚਾਹੁੰਦੇ ਹੋ ਉਸ ਨੂੰ ਲੈ ਕੇ?
ਸਰ ਜੀ, ਅਸੀਂ ਤੇ ਉਹੀ ਗੱਲ ਆਨੇ ਆ ਵੀ ਇਹ ਜ਼ਹਿਰ ਆ, ਇਹਦਾ ਜੇ ਕੋਈ ਕਾਰੋਬਾਰ ਕਰਦਾ ਵੀ, ਇਹਦੇ ਅੱਗੇ ਹੱਥ ਜੋੜ ਕੇ ਬੇਨਤੀ ਆ, ਨਹੀਂ ਕਰਨਾ ਚਾਹੀਦਾ। ਲੋਕਾਂ ਦੇ ਜਵਾਨ ਪੁੱਤ ਮਰਨ ਡੇ ਆ।